ਬਾਬਾ ਨੰਦ ਸਿੰਘ ਜੀ ਨਾਨਕਸਰ ਸਲੋਗੜੇ ਸੋਹਲਨ ਤੇ ਸ਼ਿਮਲੇ ਦੇ ਵਿਚਕਾਰ ਵਿਰਾਜਮਾਨ ਸਨ। ਦੂਰੋਂ ਨੇੜਿਓਂ ਬਹੁਤ ਸੰਗਤ ਆ ਕੇ ਲਾਭ ਲੈ ਰਹੀ ਹੈ। ਗਰਮੀਆਂ ਦੀਆਂ ਛੁੱਟੀਆਂ ਹੋਣ ਕਰਕੇ ਚੂਨੀਆਂ, ਅੰਮ੍ਰਿਤਸਰ, ਲਾਹੌਰ, ਪੱਤੋਕੀ ਦੇ ਰਿਹਾਇਸ਼ੀ ਲੋਕ ਠੰਡੇ ਇਲਾਕੇ ਵਿੱਚ ਆ ਜਾਂਦੇ, ਦਰਸ਼ਨ ਮੇਲਾ ਕਰਕੇ ਆਨੰਦ ਮਾਣਦੇ ਸਨ। ਪੂਰਨਮਾਸ਼ੀ ਦਾ ਦਿਨ ਆ ਗਿਆ। ਬਹੁਤ ਸੰਗਤ ਦਾ ਇਕੱਠ ਹੋ ਗਿਆ, ਜਿਸ ਵਿੱਚ ਬਹੁਤ ਅਫਸਰ ਵੀ ਸਨ। ਸੰਗਤ ਨੇ ਕਥਾ ਕੀਰਤਨ ਦਾ ਆਨੰਦ ਮਾਣਿਆ। ਇੱਕ ਦਿਨ ਬਾਬਾ ਜੀ ਸੰਗਤ ਨਾਲ ਬਚਨ ਕਰ ਰਹੇ ਸਨ। ਸੰਗਤਾਂ ਦੇ ਸੰਸੇ ਹੱਲ ਹੋ ਰਹੇ ਸਨ। 2-3 ਘੰਟੇ ਬਚਨ ਹੁੰਦੇ ਰਹੇ। ਸੰਗਤ ਨੂੰ ਮੁਖਾਤਬ ਕਰਕੇ ਕਹਿਣ ਲੱਗੇ, ਗੁਰੂ ਕੀ ਸੰਗਤ ਸਾਨੂੰ ਵੀ ਕੁਝ ਦੇਵੇ। ਇਸ ਬਚਨ ਦੀ ਸੰਗਤ ਨੂੰ ਕੁਝ ਸਮਝ ਨਾ ਆਈ ਤਾਂ ਦੁਬਾਰਾ ਕਿਹਾ, ਭਾਈ ਜੇ ਤੁਸੀਂ ਕੋਈ ਬਾਹਰੋਂ ਰਾਗੀ ਢਾਡੀ ਪ੍ਰਚਾਰਕ ਮੰਗਵਾਓ ਤਾਂ ਕੱਪੜੇ, ਵਸਤਰ, ਮਾਇਆ ਵਗੈਰਾ ਦੇਣੀ ਹੀ ਪੈਂਦੀ ਹੈ ਤੇ ਅੱਜ ਸਾਡਾ ਵੀ ਤੁਸੀਂ ਟਾਈਮ ਲਿਆ ਹੈ, ਸਾਨੂੰ ਵੀ ਕੁਝ ਦਿਓ। ਇਹ ਸੁਣ ਸਾਰੀ ਸੰਗਤ ਹੈਰਾਨ ਹੋ ਗਈ ਕਿ ਅੱਜ ਤੱਕ ਬਾਬਾ ਜੀ ਨੇ ਕੁਝ ਨਹੀਂ ਮੰਗਿਆ, ਪਰ ਅੱਜ ਕੀ ਹੋਇਆ ਹੈ? ਸੰਗਤ ਸੋਚ ਹੀ ਰਹੀ ਸੀ ਤਾਂ ਕਹਿਣ ਲੱਗੇ, ਭਾਈ ਅਸੀਂ ਸੋਨਾ ਚਾਂਦੀ ਪੈਸਾ ਨਹੀਂ ਮੰਗਦੇ, ਫਿਰ ਵੀ ਮੰਗਦੇ ਹਾਂ ਕਿ ਸਮਾਂ 24 ਘੰਟਿਆਂ ਵਿੱਚੋਂ ਕੁਝ ਟਾਈਮ ਕੱਢੋ, ਜੋ ਕਿ 2.5 ਘੰਟੇ ਦਸਵੰਧ ਤੁਹਾਡੇ ਸਿਰ ਤੇ ਹਰ ਰੋਜ਼ ਦਾ ਕਰਜ਼ਾ ਹੈ। ਇਹ ਨਿਯਮ ਕਰੋ ਕਿ ਅਸੀਂ ਕਿਤਨਾ ਸਮਾਂ ਕੱਢਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।